ਅਜੇ ਤੱਕ ਸਾਡੀ ਨਾ ਤੇਈ ਚ ਇੰਨੀ ਬਰਬਾਦੀ ਹੋਈ, ਕੱਖ ਨਹੀਂ ਮਿਲਿਆ। ਅੱਜ ਫੇਰ ਪੂਰੀ ਮੰਡ ਦੇ ਇਲਾਕੇ ਦੀ ਬਰਬਾਦੀ ਹੋ ਗਈ।
ਸਾਰਿਆਂ ਨੂੰ ਪਤਾ ਜੀ, ਅੱਜ ਤੋਂ ਦੋ ਮਹੀਨੇ ਪਹਿਲਾਂ ਗੇੜੇ ਮਾਰੀ ਜਾਂਦੇ ਆ, ਆ ਕੇ ਕੁਛ ਵੀ ਨਹੀਂ ਕਰਦੇ ਹੈਗੇ, ਗੇੜੇ ਮਾਰ ਕੇ ਚੱਲ ਜਾਂਦੇ ਆ।
ਜੇ ਉਹ ਲਗਾਤਾਰ ਪਾਣੀ ਕੱਢੀ ਜਾਂਦੇ ਤੇ ਪਾਣੀ ਮੇਰਾ ਖਿਆਲ ਜਮ੍ਹਾਂ ਨਹੀਂ ਹੋਣਾ। ਜੇ ਪਾਣੀ ਜਮ੍ਹਾਂ ਨਾ ਹੁੰਦਾ ਤੇ ਆਹ ਇਲਾਕਾ ਬਚ ਸਕਦਾ ਸੀ।
ਹਾਂ, ਬਾਰਿਸ਼ ਨਾਲ ਨਰਮੇ ਦਾ ਨੁਕਸਾਨ ਜ਼ਿਆਦਾ ਹੀ, ਝੋਨੇ ਦਾ ਘੱਟ ਆ। ਮੰਨ ਲਾ ਹੁਣ ਆਹ ਝੋਨਾ ਦੇਖ ਲਓ ਜੀ, ਇਹ ਜੇ ਇਸ ਤੋਂ ਬਾਅਦ ਪਾਣੀ ਹੋਰ ਆ ਗਿਆ ਤੇ ਪਾਣੀ ਆਈ ਜਾਂਦਾ ਤੇ ਝੋਨਾ ਵੀ ਖਤਮ ਹੈ ਨਾ ਇਹ ਝੋਨਾ ਹੋਵੇ। ਪਿਛਲੇ ਦੋ ਸਾਲਾਂ 'ਚ ਨਰਮਾ ਜਮ੍ਹਾਂ ਨਹੀਂ ਹੋਇਆ ਸੀਗਾ। ਇਸ ਵਾਰ ਨਰਮੇ ਤੋਂ ਥੋੜ੍ਹੀ ਜਿਹੀ ਆਸ ਸੀ ਕਿਸਾਨਾਂ ਨੂੰ, ਇਸ ਵਾਰ ਨਰਮਾ ਸਾਰਾ ਮੀਂਹ ਨੇ ਖਰਾਬ ਕਰ ਦਿੱਤਾ।
ਫਸਲ ਲੱਖਾਂ ਏਕੜ ਤਬਾਹ, ਆਖਰ ਕੌਣ ਫੜੇਗਾ ਬਾਂਹ? ਬਾਂਹ ਫੜਨ ਵਾਲੇ ਥਾਂ ਥਾਂ ਬਹੁਤ ਨਜ਼ਰ ਆ ਰਹੇ ਆ ਔਰ ਬਹੁਤ ਸਾਰੀਆਂ ਜਥੇਬੰਦੀਆਂ, ਬਹੁਤ ਸਾਰੇ ਲੋਕ ਸੇਵਾ ਦੇ ਲਈ ਅੱਗੇ ਵੱਧ ਰਹੇ ਆ। ਕਈ ਸਿਆਸੀ ਜਮਾਤਾਂ ਵੀ ਪੈਸੇ ਇਕੱਠੇ ਕਰਨ ਦੀ ਗੱਲ ਕਰ ਰਹੀਆਂ ਨੇ, ਕੋਈ ਇੱਕ ਦਿਨ ਦੀ ਤੇ ਕੋਈ ਇੱਕ ਮਹੀਨੇ ਦੀ, ਚਾਹੇ ਮੁਲਾਜ਼ਮ ਤੇ ਕੋਈ ਸਿਆਸਤਦਾਨ ਆਪਣੀ ਤਨਖਾਹ ਦੇਣ ਦੀ ਗੱਲ ਕਰ ਰਿਹਾ। ਕੀ ਇਸ ਤਰੀਕੇ ਦੇ ਨਾਲ ਭਰਪਾਈ ਹੋ ਜਾਵੇ, ਇਹ ਇੱਕ ਵੱਡਾ ਸਵਾਲ ਹੈ। ਜਿਹੜੇ ਸਰਕਾਰੀ ਅੰਕੜੇ ਨੇ ਕਿ ਚੌਦਾਂ ਸੌ ਦੇ ਕਰੀਬ ਪਿੰਡ ਡੁੱਬੇ ਹੈ ਤੇ ਤਿੰਨ ਲੱਖ ਏਕੜ ਦੇ ਕਰੀਬ ਫਸਲ ਦੀ ਗੱਲ ਹੈ, ਕਿੰਨੀ ਫਸਲ ਤਬਾਹ ਹੋਈ ਹੈ ਤੁਹਾਡੀ, ਕਿੰਨੀ ਫਸਲ ਤਬਾਹ ਹੋਈ ਹੈ, ਤੁਹਾਡੇ ਕਿੰਨੇ ਵਾਹਣ ਸੀਗੇ, ਤੁਹਾਡੀ ਕਿੰਨੀ ਏਕੜ ਥਾਂ ਸੀਗੀ? ਤੁਸੀਂ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਕਾਲ ਕਰਕੇ ਆਪਣੀ ਜਿਹੜੀ ਹੈ ਸਾਂਝ ਸਾਡੇ ਨਾਲ ਪਾ ਸਕਦੇ ਹੋ ਔਰ ਦੱਸ ਸਕਦੇ ਹੋ ਕਿ ਤੁਹਾਡੇ ਕਿੰਨਾ ਕਿੰਨਾ ਪਾਣੀ ਹੈ। ਕੋਈ ਇਮਦਾਦ ਲਈ, ਕੋਈ ਮਦਦ ਲਈ, ਕੋਈ ਰਾਸ਼ੀ ਲਈ ਕਿਸੇ ਤਰੀਕੇ ਨਾਲ ਤੁਹਾਡੇ ਕੋਲ ਕੋਈ ਪਹੁੰਚਿਆ ਜਾਂ ਕੋਈ ਨਹੀਂ ਪਹੁੰਚਿਆ, ਜਾਂ ਸਿਰਫ ਗੱਲਾਂ ਹੋ ਰਹੀਆਂ ਨੇ। ਅਸਲ ਹਕੀਕਤ ਤੋਂ ਵੀ ਜਾਣੂ ਕਰਵਾ ਸਕਦੇ ਹੋ। ਪਹਿਲਾਂ ਜਿਹੜੀ ਮਾਰ ਪਈ ਸੀ ਤੁਹਾਨੂੰ ਕਿੰਨੀ ਪਈ ਸੀ ਤੇ ਉਦੋਂ ਤੁਹਾਨੂੰ ਕਿੰਨਾ ਮੁਆਵਜ਼ਾ ਮਿਲਿਆ ਸੀ ਤੇ ਹੁਣ ਜਿਹੜਾ ਮੁਆਵਜ਼ਾ ਮਿਲਣ ਜਾ ਰਿਹਾ ਹੈ ਕਿ ਉਹਦੇ ਨਾਲ ਤੁਹਾਡੀ ਲਾਗਤ ਦੀ ਵੀ ਭਰਪਾਈ ਹੋ ਜਾਵੇਗੀ। ਪੇਸ਼ ਹੈ ਖਾਸ ਰਿਪੋਰਟ।
ਇਸ ਵੇਲੇ ਪੰਜਾਬ ਸਰਕਾਰ ਨੇ ਸੂਬੇ ਨੂੰ ਆਫਤ ਪ੍ਰਭਾਵਿਤ ਐਲਾਨ ਦਿੱਤਾ ਹੈ। ਪੰਜਾਬ ਦੇ ਤੇਈ ਜ਼ਿਲ੍ਹਿਆਂ 'ਚ ਚੌਦਾਂ ਸੌ ਤੋਂ ਵੱਧ ਪਿੰਡ ਹੜ੍ਹ ਪ੍ਰਭਾਵਿਤ ਖੇਤਰ ਐਲਾਨੇ ਗਏ ਨੇ, ਜਿਸ ਤੋਂ ਬਾਅਦ ਪੰਜਾਬ ਦੇ ਮੁੱਖ ਸਕੱਤਰ ਨੇ ਸਾਰੇ ਵਿਭਾਗਾਂ ਨੂੰ ਆਦੇਸ਼ ਜਾਰੀ ਕੀਤਾ ਹੈ ਕਿ ਲੋਕ ਸੇਵਾਵਾਂ ਨੂੰ ਜੰਗੀ ਪੱਧਰ ਤੇ ਦਰੁਸਤ ਰੱਖਿਆ ਜਾਵੇ ਤੇ ਸਥਾਨਕ ਸਰਕਾਰਾਂ ਨੂੰ ਐਮਰਜੈਂਸੀ ਲਈ ਜ਼ਰੂਰੀ ਉਪਾਅ ਕਰਨ ਦੇ ਹੁਕਮ ਦਿੱਤੇ ਨੇ। ਪਰ ਇਸ ਸਭ ਦੇ ਵਿਚਾਲੇ ਕਿਸਾਨਾਂ ਦੇ ਨੁਕਸਾਨ ਬਾਰੇ ਚਰਚਾ ਹੋਣੀ ਲਾਜ਼ਮੀ ਬਣ ਜਾਂਦੀ ਹੈ, ਕਿਉਂਕਿ ਪੰਜਾਬ 'ਚ ਰਾਵੀ, ਬਿਆਸ ਤੇ ਸਤਲੁਜ ਦੇ ਪਾਣੀ ਨੇ ਲੱਖਾਂ ਏਕੜ ਫਸਲ ਤਬਾਹ ਕਰ ਦਿੱਤੀ ਹੈ। ਪੂਰੇ ਪੰਜਾਬ 'ਚ ਤਿੰਨ ਸਤੰਬਰ ਤੱਕ ਲਗਭਗ ਢਾਈ ਲੱਖ ਏਕੜ ਦੇ ਨੇੜੇ ਫਸਲ ਦਾ ਨੁਕਸਾਨ ਹੋਇਆ ਹੈ। ਇੰਨਾ ਹੀ ਨਹੀਂ, ਦਰਿਆਵਾਂ ਦੇ ਪਾਣੀ ਦੇ ਨਾਲ ਆਏ ਰੇਤੇ ਨੇ ਫਸਲਾਂ ਅਗਲੇ ਸਾਲਾਂ ਤੱਕ ਬੰਜਰ ਵੀ ਕਰ ਦਿੱਤੀਆਂ ਨੇ।
ਜ਼ਮੀਨ ਨੂੰ ਮੁੜ ਬੀਜਣਯੋਗ ਬਣਾਉਣ ਤੇ ਕਿਸਾਨਾਂ ਦੇ ਮੁੜ ਵਸੇਬੇ ਲਈ ਜਿੱਥੇ ਪੈਸੇ ਦੀ ਲੋੜ ਵਧੇਗੀ, ਉੱਥੇ ਹੀ ਮਸ਼ੀਨਰੀ ਦੀ ਵੀ ਲੋੜ ਹੋਣੀ ਹੈ। ਸਭ ਤੋਂ ਵੱਧ ਖੇਤੀਯੋਗ ਰਕਬਾ ਅੰਮ੍ਰਿਤਸਰ 'ਚ ਖਰਾਬ ਹੋਇਆ ਹੈ। ਜਿਹੜੇ ਕਿਸਾਨਾਂ ਦੀ ਫਸਲ ਇਸ ਪਾਣੀ 'ਚ ਖਰਾਬ ਹੋਈ ਹੈ, ਉਹ ਸਰਕਾਰਾਂ ਵੱਲ ਨਜ਼ਰਾਂ ਚੁੱਕ ਕੇ ਮੁਆਵਜ਼ੇ ਦੀ ਗੁਹਾਰ ਲਗਾ ਰਹੇ ਨੇ।
ਉਦੋਂ ਤੋਂ ਲੈ ਕੇ ਬਾਈ ਤੋਂ ਤਬਾਹੀ ਹੋ ਰਹੀ ਆ, ਭਾਵੇਂ ਲਾ ਲਓ ਗਲੇਮਾਰੀ ਲਾ ਲਓ, ਹੜ੍ਹ ਲਾ ਲਓ, ਅਜੇ ਤੱਕ ਸਾਡੀ ਨਾ ਤੇਈ ਚ ਇੰਨੀ ਬਰਬਾਦੀ ਹੋਈ, ਕੱਖ ਨਹੀਂ ਮਿਲਿਆ। ਅੱਜ ਫੇਰ ਪੂਰੀ ਮੰਡ ਦੀ ਇਲਾਕੇ ਦੀ ਬਰਬਾਦੀ ਹੋ ਗਈ।
ਸਾਰਿਆਂ ਨੂੰ ਪਤਾ ਜੀ, ਅੱਜ ਤੋਂ ਦੋ ਮਹੀਨੇ ਪਹਿਲਾਂ ਗੇੜੇ ਮਾਰੀ ਜਾਂਦੇ ਆ, ਆ ਕੇ ਕੁਝ ਵੀ ਨਹੀਂ ਕਰਦੇ ਹੈਗੇ, ਗੇੜੇ ਮਾਰ ਕੇ ਚੱਲ ਜਾਂਦੇ ਆ।
ਪਹਿਲਾਂ ਜਾਇਜ਼ਾ ਲੈ ਕੇ ਗਏ ਨੇ, ਪਰ ਕੋਈ ਉਹਨਾਂ ਦੇ ਪੁਖਤਾ ਪ੍ਰਬੰਧ ਹੈ ਨਹੀਂ ਸੀ ਜਮਾਂ।
ਕੁਝ ਵੀ ਨਹੀਂ ਕਰਿਆ ਜੀ ਉਹਨਾਂ ਨੇ।
ਤਿੰਨ ਤਰੀਕ ਨੂੰ ਅਸੀਂ ਹਰੀਕੇ ਹੈੱਡਵਰਕ ਤੇ ਗਏ ਆ। ਤਿੰਨ ਤਰੀਕ ਨੂੰ ਅਸੀਂ ਉਹਨਾਂ ਨੂੰ ਸਾਰਾ ਪ੍ਰਸ਼ਾਸਨ ਦੇ ਗਾੜੀ ਉਹਨਾਂ ਗਾੜੀ ਰੱਖਿਆ ਵੀ ਮੀਂਹ ਪਹਾੜਾਂ ਦੇ ਵਿੱਚ ਬਹੁਤ ਜ਼ੋਰ ਨਾਲ ਪੈ ਰਿਹਾ, ਇਹਨੇ ਖੀਰੀ ਪਹਾੜਾਂ ਵਾਲੇ ਮੀਂਹ ਨੇ ਇੱਧਰ ਹੀ ਆਉਣਾ, ਜਾਂ ਸਤਲੁਜ ਚ ਆਜੂ, ਬਿਆਸ ਚ ਆਜੂ, ਰਾਵੀ ਚ ਆਜੂ ਜਾਂ ਘੱਗਰ ਚ ਆਜੂ, ਪੈਣਾ ਤੇ ਪੰਜਾਬ ਨੂੰ ਹੀ ਆ, ਪਰ ਇਹਨੂੰ ਨਾਲੋਂ ਨਾਲ ਰਿਲੀਜ਼ ਕਰੋ। ਉਹਨਾਂ ਦਾ ਮੁੜ ਮੁੜ ਕੇ ਸਾਨੂੰ ਇਹ ਜਵਾਬ ਸੀ ਕਿ ਸਾਡਾ ਅਜੇ ਮੀਟਰ ਨਹੀਂ ਪੂਰਾ ਆ ਰਿਹਾ ਕਿ ਪਾਣੀ ਗਾਂਹ ਨਹਿਰਾਂ ਨੂੰ ਅਸੀਂ ਦੇ ਰਹੇ ਹਾਂ। ਜੇ ਉਹ ਲਗਾਤਾਰ ਪਾਣੀ ਕੱਢੀ ਜਾਂਦੇ ਤੇ ਪਾਣੀ ਮੇਰਾ ਖਿਆਲ ਜਮ੍ਹਾਂ ਨਹੀਂ ਹੋਣਾ। ਜੇ ਪਾਣੀ ਜਮ੍ਹਾਂ ਨਾ ਹੁੰਦਾ ਤੇ ਆਹ ਇਲਾਕਾ ਬਚ ਸਕਦਾ ਸੀ। ਅਸੀਂ ਕਹਿੰਦੇ ਹਾਂ ਕਿ ਕਿਤੇ ਨਾ ਕਿਤੇ ਜਿਹੜਾ ਡਰੇਨਿੰਗ ਮਹਿਕਮਾ ਇਹ ਵੀ ਕਿਤੇ ਨਾ ਕਿਤੇ ਪੂਰੇ ਧਿਆਨ ਨਾਲ ਤੇ ਚੌਕਸ ਰਹਿੰਦਾ ਤੇ ਸ਼ਾਇਦ ਇਹ ਇਲਾਕਾ ਬਚ ਸਕਦਾ ਸੀ।
ਹਾਂ, ਬਾਰਿਸ਼ ਨਾਲ ਨਰਮੇ ਦਾ ਨੁਕਸਾਨ ਜ਼ਿਆਦਾ ਹੀ, ਝੋਨੇ ਦਾ ਘੱਟ ਆ। ਮੰਨ ਲਾ ਹੁਣ ਆਹ ਝੋਨਾ ਦੇਖ ਲਓ ਜੀ, ਇਹ ਜੇ ਇਦੋਂ ਬਾਅਦ ਪਾਣੀ ਹੋਰ ਆ ਗਿਆ ਚ ਪਾਣੀ ਆਈ ਜਾਂਦਾ ਤੇ ਝੋਨਾ ਵੀ ਖਤਮ ਹੈ। ਨਾ ਇਹ ਝੋਨਾ ਹੋਵੇ, ਪਿਛਲੇ ਦੋ ਸਾਲਾਂ 'ਚ ਨਰਮਾ ਜਮਾ ਨਹੀਂ ਹੋਇਆ ਸੀਗਾ। ਇਸ ਵਾਰ ਨਰਮੇ ਤੋਂ ਥੋੜੀ ਜਿਹੀ ਆਸ ਸੀ ਕਿਸਾਨਾਂ ਨੂੰ, ਇਸ ਵਾਰ ਨਰਮਾ ਸਾਰਾ ਮੀਂਹ ਨੇ ਖਰਾਬ ਕਰ।
ਪੰਜਾਬ 'ਚ ਹੜ੍ਹਾਂ ਨੇ ਪਹਿਲੀ ਵਾਰ ਮਾਰ ਨਹੀਂ ਮਾਰੀ। ਉੱਨੀ ਸੌ ਅਠਾਸੀ 'ਚ ਆਏ ਹੜ੍ਹਾਂ ਦਾ ਰਿਕਾਰਡ ਦੋ ਹਜ਼ਾਰ ਪੱਚੀ 'ਚ ਟੁੱਟਿਆ ਹੈ। ਉੱਨੀ ਸੌ ਅਠਾਸੀ 'ਚ ਹੜ੍ਹਾਂ ਦੀ ਤਬਾਹੀ ਹੋਈ ਸੀ, ਜਿਸ 'ਚ ਨੌ ਹਜ਼ਾਰ ਪਿੰਡ ਪ੍ਰਭਾਵਿਤ ਹੋਏ ਸੀ। ਪੱਚੀ ਸੌ ਪਿੰਡ ਪੂਰੀ ਤਰ੍ਹਾਂ ਡੁੱਬ ਗਏ ਸੀ। ਚੌਂਤੀ ਲੱਖ ਲੋਕ ਪ੍ਰਭਾਵਿਤ ਹੋਏ। ਪੰਜ ਸੌ ਤੋਂ ਵੱਧ ਲੋਕਾਂ ਦੀ ਮੌਤ ਹੋਈ ਸੀ। ਲੱਖਾਂ ਏਕੜ ਫਸਲ ਤਬਾਹ ਹੋ ਗਈ ਸੀ। ਉੱਨੀ ਸੌ ਅਠਾਸੀ ਦੇ ਹੜ੍ਹਾਂ ਦੇ ਨਾਲ-ਨਾਲ ਪੰਜਾਬ ਦੀ ਭੂਗੋਲਿਕ ਸਥਿਤੀ ਤੇ ਉਸ ਤੋਂ ਬਾਅਦ ਆਈਆਂ ਆਫਤਾਂ ਬਾਰੇ ਵੀ ਦੱਸ ਦਿੰਦੇ ਹਾਂ। ਪੰਜਾਬ ਦਾ ਕੁੱਲ ਭੂਗੋਲਿਕ ਖੇਤਰ ਪੰਜ ਪੁਆਇੰਟ ਜ਼ੀਰੋ ਤਿੰਨ ਛੇ ਮਿਲੀਅਨ ਹੈਕਟੇਅਰ ਹੈ। ਪੰਜਾਬ ਦਾ ਜੰਗਲੀ ਖੇਤਰ ਦੋ ਲੱਖ ਤਰਾਨਵੇਂ ਹਜ਼ਾਰ ਹੈਕਟੇਅਰ ਹੈ। ਖੇਤੀਬਾੜੀ ਯੋਗ ਖੇਤਰ ਚਾਰ ਪੁਆਇੰਟ ਦੋ ਜ਼ੀਰੋ ਮਿਲੀਅਨ ਹੈਕਟੇਅਰ ਹੈ, ਜੋ ਕਿ ਭੂਗੋਲਿਕ ਖੇਤਰ ਦਾ ਤਰਾਸੀ ਪੁਆਇੰਟ ਚਾਰ ਫੀਸਦ ਬਣਦਾ ਹੈ। ਜਦੋਂ ਵੀ ਕਿਸਾਨ ਦੀ ਜ਼ਮੀਨ ਖਰਾਬ ਹੁੰਦੀ ਹੈ, ਫਸਲ ਤਬਾਹ ਹੁੰਦੀ ਹੈ, ਤਾਂ ਗੱਲ ਮੁਆਵਜ਼ੇ ਦੀ ਆਉਂਦੀ ਹੈ। ਦੋ ਹਜ਼ਾਰ ਉੱਨੀ 'ਚ ਵੀ ਪਾਣੀ ਨੇ ਮਾਰ ਮਾਰੀ ਸੀ। ਹੜ੍ਹਾਂ ਕਰਕੇ ਇੱਕ ਪੁਆਇੰਟ ਸੱਤ ਦੋ ਲੱਖ ਏਕੜ ਫਸਲ ਖਰਾਬ ਹੋਈ ਸੀ, ਜਿਸ ਦੇ ਲਈ ਸਰਕਾਰ ਦੇ ਵੱਲੋਂ ਬਾਰਾਂ ਹਜ਼ਾਰ ਪ੍ਰਤੀ ਏਕੜ ਮੁਆਵਜ਼ਾ ਐਲਾਨਿਆ ਗਿਆ ਸੀ। ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਜਦੋਂ ਇਹ ਐਲਾਨ ਹੋਇਆ ਸੀ। ਦੋ ਹਜ਼ਾਰ ਇੱਕੀ 'ਚ ਪਾਣੀ ਦਾ ਤਾਂ ਬਚਾਅ ਰਿਹਾ, ਪਰ ਸੁੰਡੀ ਪੈਣ ਕਰਕੇ ਫਸਲ ਖਰਾਬ ਹੋਈ। ਬਠਿੰਡਾ, ਮਾਨਸਾ ਤੇ ਸਮਰਾਲਾ ਵਾਲੇ ਪਾਸੇ ਗੁਲਾਬੀ ਸੁੰਡੀ ਨੇ ਮਾਰ ਮਾਰੀ ਸੀ। ਸੁੰਡੀ ਪੈਣ ਕਰਕੇ ਹਜ਼ਾਰਾਂ ਏਕੜ ਫਸਲ ਖਰਾਬ ਹੋ ਗਈ ਸੀ। ਖਰਾਬੇ ਲਈ ਸਤਾਰਾਂ ਹਜ਼ਾਰ ਪ੍ਰਤੀ ਏਕੜ ਮੁਆਵਜ਼ਾ ਐਲਾਨਿਆ ਗਿਆ ਸੀ। ਉਸ ਵੇਲੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਸੀ।
ਸਾਲ ਦੋ ਹਜ਼ਾਰ ਬਾਈ 'ਚ ਆਪ ਸਰਕਾਰ ਬਣੀ ਤੇ ਦੋ ਹਜ਼ਾਰ ਤੇਈ 'ਚ ਫਿਰ ਹੜ੍ਹਾਂ ਨੇ ਪੰਜਾਬ ਨੂੰ ਤਬਾਹ ਕੀਤਾ। ਦੋ ਹਜ਼ਾਰ ਤੇਈ 'ਚ ਹੜ੍ਹਾਂ ਕਰਕੇ ਦੋ ਪੁਆਇੰਟ ਪੰਜ ਇੱਕ ਲੱਖ ਹੈਕਟੇਅਰ ਫਸਲ ਖਰਾਬ ਹੋ ਗਈ ਸੀ, ਜਿਸ ਦੇ ਲਈ ਅਠਾਹਠ ਸੌ ਪ੍ਰਤੀ ਏਕੜ ਮੁਆਵਜ਼ਾ ਐਲਾਨਿਆ ਗਿਆ। ਹਾਲਾਂਕਿ ਪੰਜਾਬ ਦੀ ਆਪ ਸਰਕਾਰ ਵੱਲੋਂ ਮੁਆਵਜ਼ਾ ਪਹਿਲਾਂ ਤੋਂ ਹੀ ਨਿਰਧਾਰਤ ਕੀਤਾ ਹੋਇਆ ਹੈ। ਪਝੱਤਰ ਤੋਂ ਸੌ ਫੀਸਦ ਫਸਲ ਖਰਾਬ ਦੇ ਲਈ ਪੰਦਰਾਂ ਹਜ਼ਾਰ ਰੁਪਏ, ਤੇਤੀ ਤੋਂ ਪਝੱਤਰ ਫੀਸਦ ਫਸਲ ਖਰਾਬੇ ਦੇ ਲਈ ਸਤਾਹਠ ਸੌ ਪੰਜਾਹ ਰੁਪਏ ਮੁਆਵਜ਼ਾ ਮਿਲਦਾ ਹੈ। ਪਰ ਇਸ ਵਾਰ ਮੁੱਖ ਮੰਤਰੀ ਮਾਨ ਨੇ ਪੰਜਾਹ ਹਜ਼ਾਰ ਪ੍ਰਤੀ ਏਕੜ ਮੁਆਵਜ਼ਾ ਦੇਣ ਨੂੰ ਹੁੰਗਾਰਾ ਭਰਿਆ ਹੈ। ਕੇਂਦਰ ਤੋਂ G S T R D F ਦੇ ਸੱਠ ਹਜ਼ਾਰ ਕਰੋੜ ਦੇ ਬਕਾਏ ਦੀ ਮੰਗ ਵਾਲੀ ਚਿੱਠੀ 'ਚ ਸੀ ਐਮ ਮਾਨ ਨੇ ਐਸ ਡੀ ਆਰ ਐਫ ਨਿਯਮਾਂ 'ਚ ਬਦਲਾਅ ਕਰਨ ਦੀ ਮੰਗ ਵੀ ਰੱਖੀ ਸੀ ਤੇ ਕਿਹਾ ਸੀ ਕਿ ਪੰਜਾਬ ਪੰਜਾਹ ਹਜ਼ਾਰ ਮੁਆਵਜ਼ਾ ਕਿਸਾਨਾਂ ਨੂੰ ਦੇਣ ਦੇ ਲਈ ਤਿਆਰ ਹੈ। ਖੈਰ, ਹੜ੍ਹਾਂ 'ਚ ਕਿਸਾਨਾਂ ਦੇ ਨਾਲ-ਨਾਲ ਦੁਕਾਨਦਾਰਾਂ ਦਾ ਵੀ ਨੁਕਸਾਨ ਹੁੰਦਾ ਹੈ। ਵਪਾਰੀਆਂ ਨੂੰ ਵੀ ਹੜ੍ਹਾਂ ਦੀ ਮਾਰ ਝੱਲਣੀ ਪਈ ਹੈ। ਦੁਕਾਨਾਂ ਤੇ ਗੋਦਾਮਾਂ 'ਚ ਪਾਣੀ ਵੜਿਆ ਤੇ ਸਮਾਨ ਤਬਾਹ ਹੋਇਆ ਹੈ। ਕਿਸਾਨਾਂ ਦੇ ਨਾਲ-ਨਾਲ ਹੁਕਮਰਾਨਾਂ ਨੂੰ ਵਪਾਰੀਆਂ ਦਾ ਖਿਆਲ ਵੀ ਕਰਨਾ ਪਵੇਗਾ। ਹਾਲਾਂਕਿ ਵੀਰਵਾਰ ਨੂੰ ਕੇਂਦਰੀ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਵੀ ਪੰਜਾਬ ਆਉਣਗੇ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨਗੇ, ਪਰ ਕਿਸਾਨਾਂ ਦੀਆਂ ਮੁਸ਼ਕਲਾਂ ਦਾ ਹੱਲ ਕੀ ਇਹ ਦੌਰੇ ਕੱਢਣਗੇ ਜਾਂ ਫਿਰ ਕੋਈ ਵੱਡਾ ਐਲਾਨ ਹੋਵੇਗਾ ਜੋ ਕਿਸਾਨਾਂ ਦੀ ਡੁੱਬਦੀ ਕਿਸ਼ਤੀ ਪਾਰ ਲਾਵੇਗਾ। Bureau report, Rozana Spokesman T V.
ਕਿ ਜਿਸ ਤਰੀਕੇ ਦੀ ਸਾਰ ਲਈ ਜਾ ਰਹੀ ਹੈ ਇਹਦੇ ਨਾਲ ਸਰ ਜਾਵੇਗਾ, ਜਿਸ ਤਰੀਕੇ ਦਾ ਹੌਸਲਾ ਦਿੱਤਾ ਜਾ ਰਿਹਾ ਹੈ ਇਸ ਨਾਲ ਘਰ ਭਰ ਜਾਵੇਗਾ? ਇਹ ਇਸ ਤਰੀਕੇ ਦੇ ਬਹੁਤ ਸਾਰੇ ਸਵਾਲ ਹੈ। ਇਸ ਕਰਕੇ ਅਸੀਂ ਤੁਹਾਡੇ ਫੋਨ ਕਾਲਸ ਦੇ ਇੰਤਜ਼ਾਰ ਕਰਾਂਗੇ। ਤੁਹਾਡੇ ਹਾਲਾਤ ਕੀ ਹੈ, ਤੁਹਾਨੂੰ ਮਿਲਿਆ ਕੀ ਹੈ, ਤੁਸੀਂ ਚਾਹੁੰਦੇ ਕੀ ਹੋ? ਦਰਅਸਲ ਇਹ ਵੈਸੇ ਲੁਕਿਆ ਵੀ ਕਿਸੇ ਤੋਂ ਨਹੀਂ, ਪਰ ਜੇਕਰ ਜਦੋਂ ਤੁਸੀਂ ਝੋਨਾ ਲਾਉਂਦੇ ਹੋ ਤੇ ਲਗਭਗ ਤੀਹ ਪੈਂਤੀ ਹਜ਼ਾਰ ਰੁਪਇਆ ਉਸ ਦੀ ਤਿਆਰੀ ਦੇ ਵਿੱਚ ਜਿਹੜਾ ਖਰਚ ਆ ਜਾਂਦਾ ਹੈ ਅਮੂਮਨ ਤੌਰ ਦੇ ਉੱਤੇ, ਫਿਰ ਉਸ ਨੂੰ ਦੁਬਾਰਾ ਲਾਉਣ ਦੇ ਉੱਤੇ, ਉਸ ਨੂੰ ਸਾਰਾ ਫਿਰ ਰੇਹ ਸਪਰੇਅ ਦੇ ਉੱਤੇ ਵੀ ਜਿਹੜਾ ਖਰਚ ਆਉਂਦਾ। ਸੋ ਗੱਲ ਇਹ ਹੈ ਕਿ ਜਿੰਨਾ ਸਰਕਾਰਾਂ ਦੇ ਵੱਲੋਂ ਮਿਲਦਾ ਹੈ ਉਸ ਦੀ ਭਰਪਾਈ ਕਾਫੀ ਹੈ, ਜਿੰਨਾ ਉਹਨਾਂ ਦੇ ਵੱਲੋਂ ਅਦਾ ਕੀਤਾ ਜਾਂਦਾ ਹੈ ਕਿ ਉਸ ਦੇ ਨਾਲ ਤੁਹਾਡਾ ਜੀਵਨ ਬਸਰ ਹੋ ਸਕਦਾ ਹੈ, ਗੁਜ਼ਾਰਾ ਹੋ ਸਕਦਾ ਹੈ। ਕਿਹੜੇ ਕਿਹੜੇ ਲੋਕਾਂ ਨੇ ਕਦੋਂ ਕਦੋਂ ਆ ਕੇ ਬਾਂਹ ਫੜੀ ਹੈ, ਕਿਹੜੀ ਕਿਹੜੀ ਜਥੇਬੰਦੀ ਨੇ ਆ ਕੇ ਕਦੋਂ ਕਦੋਂ ਤੁਹਾਡੇ ਲੋਕਾਂ ਦੇ ਇਲਾਕੇ ਦੇ ਵਿੱਚ ਜਿਹੜਾ ਹੈ ਉਸ ਮਾਹੌਲ ਨੂੰ ਸੁਖਾਵਾਂ ਕਰਨ ਦੀ, ਉਸ ਨੂੰ ਬਿਹਤਰ ਕਰਨ ਦੀ, ਕਿਸਾਨਾਂ ਦੀ ਬਾਂਹ ਫੜਨ ਦੀ ਜਿਹੜੀ ਹੈ ਉਹ ਅਸਲ ਗੱਲ ਕੀਤੀ ਹੈ। ਕਿਉਂਕਿ ਕਿਤੇ ਰੇਤਾ ਭਰ ਗਿਆ, ਕਿਤੇ ਦੋ ਦੋ ਵਾਰੀ ਜਿਹੜੀ ਹੈ, ਕਈ ਜਗ੍ਹਾ ਦਾ ਤਿੰਨ ਵਾਰੀ ਜਿਹੜਾ ਹੈ ਤੀਜੀ ਵਾਰੀ ਵੀ ਝੋਨਾ ਲੋਕਾਂ ਨੂੰ ਲਾਉਣਾ ਪਿਆ, ਜਿਹੜੀ ਦੋ ਹਜ਼ਾਰ ਤੇਈ ਦੀ ਲਾਸਟ ਜਿਹੜੀ ਅਸੀਂ ਫਲੱਡਸ ਦੀ ਜੇਕਰ ਗੱਲ ਕਰੀਏ। ਕਈ ਲੋਕਾਂ ਦੇ ਮੋਟਰ ਵਾਲੇ ਕੋਠੇ ਢੱਠ ਗਏ ਆ, ਕਈਆਂ ਦੇ ਬੋਰ ਬੈਠ ਗਏ ਆ, ਕਈਆਂ ਦੇ ਮੋਟਰਾਂ ਜਿਹੜੀਆਂ ਨੇ ਉਹ ਖਰਾਬ ਹੋ ਗਈਆਂ ਨੇ ਕਿਉਂਕਿ ਪਾਣੀ ਜਦੋਂ ਥੱਲੇ ਚਲਾ ਗਿਆ।
ਸੋ ਇਸ ਤਰੀਕੇ ਦੇ ਨਾਲ ਕਾਫੀ ਤਰ੍ਹਾਂ ਦੇ ਨੁਕਸਾਨ ਜਿਹੜੇ ਆ ਮੁਖ਼ਤਲਿਫ ਇਸ ਦੇ ਰੱਦਅਮਲ ਸਾਨੂੰ ਵੇਖਣ ਨੂੰ ਮਿਲੇ। ਤਾਂ ਉਸ ਦੇ ਵਿੱਚੋਂ ਜਿਹੜਾ ਉਹ ਨੁਕਸਾਨ ਸੀਗਾ ਕਿ ਉਹ ਉਸ ਦੀ ਭਰਪਾਈ ਜਿਹੜੀ ਆ ਉਹ ਹੋ ਗਈ ਸੀ। ਹਾਲਾਂਕਿ ਕਿਸਾਨਾਂ ਦੇ ਲਈ ਸਮੇਂ-ਸਮੇਂ ਦੇ ਉੱਤੇ ਬਹੁਤ ਸਾਰੀਆਂ ਯੋਜਨਾਵਾਂ ਆਈਆਂ, ਬਹੁਤ ਸਾਰੇ ਰਾਹਤ ਜਿਹੜੇ ਫੰਡਸ ਦਾ ਐਲਾਨ ਹੋਇਆ, ਕਿ ਉਹ ਸਟੀਕ ਤੁਹਾਡੇ ਤੀਕਰ ਪਹੁੰਚਿਆ, ਔਰ ਜੇਕਰ ਉਹ ਪਹੁੰਚਿਆ ਤੇ ਉਹ ਕੀ ਤੁਹਾਡੇ ਜ਼ਖਮਾਂ ਦੇ ਉੱਤੇ ਮੱਲਮ ਲਾਉਣ ਲਈ ਕਾਰਗਰ ਸਿੱਧ ਹੋਇਆ ਜਾਂ ਨਹੀਂ ਹੋਇਆ? ਸੋ ਜਿਸ ਤਰੀਕੇ ਦੇ ਨਾਲ ਇਸ ਵੇਲੇ ਕਿਸਾਨੀ ਪਰੇਸ਼ਾਨ ਹੈ, ਤਾਂ ਕਿਸਾਨੀ ਨਾਲ ਜੁੜੇ ਉਹ ਤਮਾਮ ਜਿਹੜੇ ਜੁੜੇ ਹੋਏ ਲੋਕ ਨੇ, ਚਾਹੇ ਉਹ ਕੋਈ ਪੱਲੇ ਪੱਲੇਦਾਰੀ ਕਰਦਾ ਹੈ, ਕੋਈ ਦਿਹਾੜੀ ਕਰਦਾ ਹੈ, ਕੋਈ ਜਿਹੜਾ ਤੁਹਾਡੇ ਨਾਲ ਸੀਰੀ ਰਲਦਾ ਹੈ, ਕੋਈ ਹਾਲੀ ਹੈ ਤੇ ਕੋਈ ਪਾਲੀ ਹੈ। ਸੋ ਕਿੰਨੇ ਲੋਕ ਜੁੜੇ ਹੋਏ ਆ, ਕਿੰਨੇ ਚੁੱਲ੍ਹੇ ਜਿਹੜੇ ਆ ਤੁਹਾਡੇ ਨਾਲ ਜੁੜੇ ਹੋਏ। ਇੱਕ ਕਾਲਰ ਸਾਡੇ ਨਾਲ ਇਸ ਵੇਲੇ ਜੁੜ ਰਿਹਾ, ਉਹਨਾਂ ਨਾਲ ਗੱਲਬਾਤ ਕਰਾਂਗੇ। ਲੋਕਾਂ ਦਾ ਸਪੋਕਸਮੈਨ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਕੌਣ ਬੋਲਦੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ? ਮੇਰੀ ਆਵਾਜ਼ ਆ ਰਹੀ ਹੈ ਜੀ?
ਹਾਂਜੀ ਹਾਂਜੀ, ਆ ਆ ਰਹੀ ਹੈ ਆਵਾਜ਼ ਜੀ, ਥੋੜੀ ਆ ਰਹੀ ਹੈ।
ਜੀ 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 ਮੈਂ ਆਪਣੀ ਟੀਮ ਨੂੰ ਜ਼ਰੂਰ ਗੁਜ਼ਾਰਿਸ਼ ਕਰੂੰਗਾ ਕਿ ਕਾਈਂਡਲੀ, ਲੋਕ ਬਹੁਤ ਤਰੱਦਦ ਕਰਦੇ ਆ, ਬਹੁਤ ਮਿਹਨਤ ਕਰਦੇ ਆ ਸਾਡੇ ਨਾਲ ਗੱਲਬਾਤ ਕਰਨ ਲਈ, ਕਾਈਂਡਲੀ ਉਹਨਾਂ ਤੱਕ ਆਵਾਜ਼ ਪਹੁੰਚਾਈ ਜਾਵੇ। ਪਰ ਅਸੀਂ ਤੁਹਾਡੀ ਆਵਾਜ਼ ਸੁਣਨਾ ਚਾਹੁੰਦੇ ਹਾਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੀ। ਕਹਿਣਾ ਕਿ ਜੀ, ਕਹਿਣ ਨੂੰ ਰਿਹਾ ਹੀ ਕੁਛ ਨਹੀਂ ਜੀ। ਸਾਰੇ ਪਾਸੇ ਪਾਣੀ ਹੈ ਜੀ, ਸਾਰਾ ਕੁਝ ਜਿਹੜਾ ਬਰਬਾਦ ਹੋ ਗਿਆ, ਫਸਲਾਂ ਬਰਬਾਦ ਹੋ ਗਈਆਂ, ਘਰ ਬਰਬਾਦ ਹੋ ਗਏ ਹੈ, ਲੋਕਾਂ ਨੂੰ ਜਿਹੜਾ ਘਰ ਛੱਡ ਕੇ ਜਾਣਾ ਪਿਆ ਹੈਗਾ।
ਹੂੰ
ਮਤਲਬ ਕਿਹਾ ਜਾਵੇ ਕਿ ਬਹੁਤ ਬੁਰਾ ਹਾਲ ਹੈ। ਹੁਣ ਤਾਂ ਰੱਬ ਹੀ ਜੇਕਰ ਬਸ ਮਿਹਰ ਕਰੇ ਤਾਂ ਮਿਹਰ ਕਰੇ, ਨਹੀਂ ਤਾਂ ਮਤਲਬ ਜੇਕਰ ਆਪਾਂ ਸਰਕਾਰਾਂ ਦੀ ਗੱਲ ਕਹੀਏ, ਲੋਕਾਂ ਦੀ ਕਹੀਏ, ਤਾਂ ਉਹਨਾਂ ਦੇ ਹੱਥੋਂ ਹੱਥ ਵੱਸੋਂ ਤਾਂ ਜਿਹੜਾ ਹੈਗਾ ਗੱਲ ਨਿਕਲਦੀ ਜਿਹੜੀ ਨਜ਼ਰ ਆ ਰਹੀ ਹੈ। ਸਮਾਜ ਸੇਵੀ ਸੰਸਥਾਵਾਂ ਹੈ, ਧੰਨਵਾਦ ਕਰਾਂਗੇ ਜਿਹੜੇ ਆ ਰਹੇ ਹੈ, ਪਹੁੰਚ ਰਹੇ ਹੈ। ਪੰਜਾਬੀ ਜਿਹੜੇ, ਜੇਕਰ ਗੱਲ ਕੀਤੀ ਜਾਵੇ, ਪੰਜਾਬੀ ਜਿਹੜੇ ਹਮੇਸ਼ਾ ਜਿਹੜੇ ਖੜਦੇ ਹੈਗੇ, ਕਿਸੇ ਵੀ ਜਿਹੜਾ ਮੁਸੀਬਤ ਹੁੰਦੀ ਹੈ, ਲੋੜ ਹੁੰਦੀ ਹੈ, ਖੜਦੇ ਆ। ਅੱਜ ਵੀ ਜਿਹੜਾ ਹੈਗਾ ਪੰਜਾਬੀ ਜਿਹੜੇ ਹੈਗੇ ਖੜੇ ਹੈਗੇ, ਉਹਨਾਂ ਦਾ ਅਸੀਂ ਜਿਹੜਾ ਬਾਰਡਰ ਪੱਟੀ ਦੇ ਲੋਕ ਹੈਗੇ, ਅਸੀਂ ਜਿਹੜਾ ਉਹਨਾਂ ਦਾ ਧੰਨਵਾਦ ਕਰਦੇ ਹਾਂ, ਸ਼ੁਕਰਗੁਜ਼ਾਰ ਕਰਦੇ ਹਾਂ ਕਿ ਪੰਜਾਬ ਦੇ ਲੋਕਾਂ ਨੇ ਇੱਕ ਵਾਰ ਫਿਰ ਦਰੇ ਦਲੇਰੀ ਵਿਖਾਈ ਹੈ, ਦਰਿਆ ਦਿਲੀ ਜਿਹੜੀ ਵਿਖਾਈ ਹੈਗੀ ਕਿ ਜਿਹੜੇ ਉਹ ਖੜੇ ਹੈਗੇ, ਸਮਾਨ ਦੇ ਰਹੇ ਆ। ਲੇਕਿਨ ਪਰ ਜਿਹੜਾ ਨੁਕਸਾਨ ਹੈ ਬਹੁਤ ਵੱਡਾ ਜਿਹੜਾ ਨੁਕਸਾਨ ਹੈਗਾ, ਪਾਣੀ ਪਾਣੀ ਹੋ ਗਿਆ ਸਾਰੇ ਪਾਸੇ, ਫਸਲਾਂ ਜਿਹੜੀਆਂ ਸੀਗੀਆਂ ਆਉਂਦੇ ਜੇ।
ਤੁਸੀਂ ਕਿੱਥੋਂ ਕਿੱਥੋਂ ਬੋਲ ਰਹੇ ਹੋ, ਕਿਹੜਾ ਇਲਾਕਾ ਹੈ ਤੁਹਾਡਾ, ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਇਹ ਮੈਂ ਇੱਥੋਂ ਪਿੰਡ ਰਾਣੇ ਤੋਂ ਬੋਲਦਾ ਹੈਗਾ, ਜਿਹੜਾ ਪਾਣੀ ਦੇ ਵਿੱਚ ਆਇਆ ਪਿਆ ਹੈਗਾ, ਜਿਹੜਾ ਫਾਜ਼ਿਲਕਾ ਦਾ ਜਿਹੜਾ ਹੈਗਾ ਸਤਲੁਜ ਦਰਿਆ ਦੇ ਬਿਲਕੁਲ ਕੰਢੇ ਤੇ ਹੈਗਾ।
ਜੀ
ਤੇ ਅੱਜ ਜਿਹੜੇ ਬੜੇ ਬੁਰੇ ਹਾਲਾਤ ਹੈ ਸਾਡੇ ਇੱਥੇ, ਜਿਹੜਾ ਹੈਗਾ ਅੱਜ ਖਾਣ ਨੂੰ ਚੁੱਲ੍ਹੇ ਜਿਹੜੇ ਬੰਦ ਪਏ ਹੈਗੇ, ਖਾਣ ਨੂੰ ਲੋਕਾਂ ਤੱਕ ਜਿਹੜਾ ਹੈਗਾ ਕੋਈ ਅੰਨ ਨਹੀਂ ਰਹਿ ਗਿਆ, ਦਾਣੇ ਜਿਹੜੇ ਐ ਪਾਣੀ ਜਿਹੜੇ ਸਾਰੇ ਜਿਹੜੇ ਰੁੜ ਗਏ ਹੈਗੇ। ਪਰ ਹੁਣ ਕੀ ਕਰੀਏ, ਰੱਬ ਅੱਗੇ ਜ਼ੋਰ ਨਹੀਂ ਹੈ ਕਿਹਾ ਜਾਂਦਾ ਹੈਗਾ, ਕੀ ਕਰੀਏ, ਆਫਤ ਜਿਹੜੀ ਹੈ।
ਜੀ
ਹੋਰ ਕਹਿੰਦੇ ਆ ਪਾਣੀ
ਦੋ ਹਜ਼ਾਰ ਦੋ ਹਜ਼ਾਰ ਤੇਈ ਦੇ ਮੁਕਾਬਲੇ ਪਾਣੀ ਜ਼ਿਆਦਾ ਘੱਟ ਹੈ?
ਬਹੁਤ ਜ਼ਿਆਦਾ ਹੈ ਜੀ। ਦੋ ਹਜ਼ਾਰ ਤੇਈ ਦਾ ਪਾਣੀ ਤਾਂ ਬਹੁਤ ਘੱਟ ਸੀਗਾ, ਅਠਾਸੀ ਦਾ ਕਹਿੰਦੇ ਪਾਣੀ ਆਇਆ ਸੀਗਾ, ਦੇਖਿਆ ਨਹੀਂ ਉਦੋਂ ਪਾਣੀ ਨਹੀਂ, ਪਰ ਕਹਿੰਦੇ ਆ ਕਿ ਬਹੁਤ ਪਾਣੀ ਆਇਆ ਸੀ। ਲੇਕਿਨ ਅੱਜ ਵੇਖੀਏ ਤਾਂ ਲੱਗਦਾ ਹੈ ਕਿ ਸ਼ਾਇਦ ਕਦੇ ਪਾਣੀ ਵੇਖਿਆ ਹੀ ਨਹੀਂ ਹੋ ਜਾ ਜਿਹੜਾ ਹੁਣ ਪਾਣੀ ਜਿਹੜਾ ਵੱਧਦਾ ਜਾ ਰਿਹਾ ਜਿਹੜਾ ਹੈਗਾ।
ਹੂੰ
ਕਹਿੰਦੇ ਆ ਕੋਈ ਤਿੰਨ ਚਾਰ ਲੱਖ ਜਿਹੜਾ ਕਿਊਸਿਕਾਂ ਦੇ ਹੋਰ ਛੱਡਤਾ ਹੈਗਾ ਤੇ ਜਿਹੜਾ ਉਹ ਪਾਣੀ ਫਾਜ਼ਿਲਕਾ ਪਹੁੰਚੂਗਾ ਤਾਂ ਲੱਗਦਾ ਹੈਗਾ ਕਿ ਸਾਰਾ ਕੁਝ ਜਿਹੜਾ ਰੋੜ ਕੇ ਲੈ ਜਾਊਗਾ। ਸਰਕਾਰਾਂ ਨੂੰ ਵੀ ਚਾਹੀਦਾ ਕਿ ਇੱਕਦਮ ਜਿਹੜਾ ਪਾਣੀ ਛੱਡੀ ਜਾਂਦੇ ਆ, ਇਹਦਾ ਪ੍ਰਬੰਧ ਹੋਣੇ ਚਾਹੀਦੇ ਆ ਜਿਹੜੇ ਕਿ ਇਸ ਤਰ੍ਹਾਂ ਜਿਹੜੇ ਨੁਕਸਾਨ ਨਾ ਹੋਣ, ਨਾ ਉੱਜੜਨ ਜਿਹੜੇ ਆ ਬਾਰਡਰ ਪੱਟੀ ਦੇ ਲੋਕ ਹੈ। ਅਸੀਂ ਤਾਂ ਪਹਿਲਾਂ ਜਦੋਂ ਜੰਗ ਹੋਈ ਆ ਉਦੋਂ ਬਰਬਾਦ ਹੋ ਗਏ, ਹੈਂ, ਹੁਣ ਪਾਣੀ ਨਾਲ ਬਰਬਾਦੀ ਆ ਗਈ ਹੈ।
ਜੀ, ਸਮਝ ਸਕਦੇ ਹਾਂ ਤੁਹਾਡਾ ਦਰਦ ਔਰ ਗੁਜ਼ਾਰਿਸ਼ ਵੀ ਕਰਾਂਗੇ ਜਥੇਬੰਦੀਆਂ ਤੀਕਰ ਵੀ ਆਵਾਜ਼ ਪਹੁੰਚਾਉਣ ਦੀ, ਸਰਕਾਰੀ ਨਿਜ਼ਾਮ ਤੱਕ ਵੀ ਇਹਨਾਂ ਲੋਕਾਂ ਦੇ ਇਸ ਦਰਦ ਪੀੜਾ ਨੂੰ ਜ਼ਰੂਰ ਸਮਝਿਆ ਜਾਵੇ। ਤੁਹਾਡਾ ਸ਼ੁਕਰੀਆ, ਧੰਨਵਾਦ। ਇਸ ਹਾਲਾਤ 'ਚ ਵੀ ਤੁਸੀਂ ਪ੍ਰੋਗਰਾਮ ਵੇਖ ਰਹੇ ਹੋ, ਗੱਲਬਾਤ ਕਰ ਰਹੇ ਹੋ ਔਰ ਇਸੇ ਕਰਕੇ ਹੀ ਇਹ ਵਿਸ਼ਾ ਜਿਹੜਾ ਹੈ ਹਰ ਦਿਨ ਜਿਹੜਾ ਲਗਭਗ ਇਸ ਕੁਦਰਤੀ ਮਾਰ ਦੇ ਇਰਦ ਗਿਰਦ ਸਾਡੇ ਵੱਲੋਂ ਰੱਖੇ ਜਾਣ ਦੀ ਕੋਸ਼ਿਸ਼ ਹੁੰਦੀ ਹੈ, ਤਾਂ ਜੋ ਕਿ ਜਿਹੜੀ ਕਿਸੇ ਦੀ ਕੋਈ ਆਵਾਜ਼ ਹੈ ਜਿੱਥੇ ਕੋਈ ਵੀ ਪਹੁੰਚ ਨਹੀਂ ਸਕ ਰਿਹਾ ਤੇ ਉੱਥੇ ਕੋਈ ਕਮਿਊਨੀਕੇਸ਼ਨ ਹੋ ਰਿਹਾ ਤੇ ਅਸੀਂ ਇੱਕ ਜਿਹੜਾ ਹੈ ਇੱਕ ਸੋਰਸ ਜਿਹੜਾ ਹੈ ਬਣ ਸਕੀਏ। ਉਹਦੇ ਵਿੱਚ ਇਹ ਹੈ ਕਿ ਜੇਕਰ ਕਿਸੇ ਬਾਰੇ ਕੋਈ ਗੱਲਬਾਤ ਜਿਹੜੀ ਹੈ ਉਹ ਪਤਾ ਲੱਗਦੀ ਹੈ ਔਰ ਜੇਕਰ ਅਸੀਂ ਉਸ ਨੂੰ ਅੱਗੇ ਪਹੁੰਚਾ ਸਕਦੇ ਹਾਂ ਤੇ ਮੈਨੂੰ ਲੱਗਦਾ ਕਿ ਇਹ ਵੀ ਜਿਹੜਾ ਹੈ ਇੱਕ ਤਿਲਫੁੱਲ ਜਿਹੜਾ ਹੈ ਉਹ ਅਸੀਂ ਜਿਹੜਾ ਇੱਕ ਮਾਣ ਹਾਸਲ ਕਰ ਸਕਾਂਗੇ ਵੀ ਕਿ ਉਸ ਦੇ ਵਿੱਚ ਜਿਹੜਾ ਹੈ ਯੋਗਦਾਨ ਕੋਈ ਕੰਟਰੀਬਿਊਟ ਹੋ ਸਕਦਾ। ਬਾਕੀ ਜੋ ਇਸ ਵੇਲੇ ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਅੰਮ੍ਰਿਤਸਰ, ਜਿਹੜਾ ਫਿਰੋਜ਼ਪੁਰ, ਅਜਨਾਲਾ, ਸਾਰਾ ਫਾਜ਼ਿਲਕਾ, ਇਹ ਏਰੀਏ ਦੇ ਵਿੱਚ ਮਾਰ ਤਾਂ ਬਹੁਤ ਜ਼ਿਆਦਾ ਹੈ। ਤਾਂ ਜੋ ਲੋਕਾਂ ਨੇ ਕਦੇ ਨਹੀਂ ਸੀ ਦੇਖਿਆ ਉਹ ਉਹਨਾਂ ਨੂੰ ਜਿਹੜਾ ਹੈ ਉਹ ਇੱਥੇ ਦੇਖਣਾ ਪਿਆ, ਕਿਉਂਕਿ ਜਿਹੜੀ ਉੱਨੀ ਸੌ ਅਠਾਸੀ ਦੀ ਗੱਲ ਹੈ ਉਦੋਂ ਬਹੁਤ ਲੋਕਾਂ ਦੀ ਮੌਤ ਹੋਈ ਸੀ। ਉਦੋਂ ਸੰਸਾਧਨ ਵੀ ਅਜਿਹੇ ਨਹੀਂ ਸੀਗੇ, ਉਦੋਂ ਅਜਿਹੀਆਂ ਉਪਕਰਨ ਵੀ ਨਹੀਂ ਸੀਗੇ ਕਿ ਲੋਕਾਂ ਨੂੰ ਰੈਸਕਿਊ ਕੀਤਾ ਜਾਂਦਾ, ਲੋਕਾਂ ਨੂੰ ਉਹਨਾਂ ਦੇ ਹਾਲ ਜਿਹੜਾ ਹੈ ਛੱਡ ਦਿੱਤਾ ਗਿਆ ਸੀਗਾ। ਇੱਕ ਹੋਰ ਕਾਲਰ ਸਾਡੇ ਨਾਲ ਇਸ ਪ੍ਰੋਗਰਾਮ ਦੇ ਵਿੱਚ ਜੁੜ ਰਿਹਾ, ਤੁਹਾਡਾ ਸਵਾਗਤ ਹੈ। ਤੁਸੀਂ ਕਿੱਥੋਂ ਬੋਲਦੇ ਹੋ ਇਹ ਜ਼ਰੂਰ ਦੱਸਿਓ, ਕੌਣ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ, ਮੈਂ ਮਾਨਸਾ ਤੋਂ ਗੱਲ ਕਰ ਰਿਹਾ ਜੀ।
ਜੀ
ਤੇ ਇਹ ਜਿਹੜਾ ਮੁੱਦਾ ਜੀ ਹੜ੍ਹਾਂ ਦਾ, ਸਰਕਾਰ ਜਿਹੜੇ ਯਤਨ ਕਰ ਰਹੀ ਹੈ ਲੋਕਾਂ ਦੀ ਮਦਦ ਤੇ, ਚਾਹੇ ਉਹ ਰਿਲੀਫ ਫੰਡ ਹੋਵੇ, ਚਾਹੇ ਰਾਹਤ ਸਮੱਗਰੀ ਹੋਵੇ, ਸਾਰੀਆਂ ਚੀਜ਼ਾਂ ਸਹੀ ਸਮੇਂ ਸਿਰ ਮਤਲਬ ਉਹਨਾਂ ਲੋਕਾਂ ਤੱਕ ਪਹੁੰਚਾਈਆਂ ਜਾ ਰਹੀਆਂ ਨੇ।
ਜੀ ਜੀ
ਤਾਂ ਕਿਤੇ ਨਾ ਕਿਤੇ ਦੇਖਿਆ ਜਾਵੇ ਵੀ ਸਰਕਾਰ ਜਿਹੜਾ ਵਧੀਆ ਕੰਮ ਕਰ ਰਹੀ ਹੈ ਜੀ।
ਜੀ ਠੀਕ ਹੈ, ਮਤਲਬ ਤੁਸੀਂ ਸਰਕਾਰ ਦੇ ਕੰਮਕਾਜ ਤੋਂ, ਤੌਰ ਤਰੀਕੇ ਤੋਂ ਖੁਸ਼ ਹੋ?
ਬਿਲਕੁਲ ਜੀ।
ਜੀ ਠੀਕ ਹੈ, ਧੰਨਵਾਦ, ਸ਼ੁਕਰੀਆ। ਮਾਨਸਾ ਤੋਂ ਇਹ ਦਰਸ਼ਕ ਸੀਗੇ, ਉਹ ਕਹਿੰਦੇ ਵੀ ਜੋ ਸਰਕਾਰ ਕਰ ਰਹੀ ਹੈ ਉਹ ਕਾਫੀ ਹੈ ਔਰ ਇਹ ਉਹਨਾਂ ਤੋਂ ਸੰਤੁਸ਼ਟੀ ਵੀ ਰੱਖਦੇ। ਆਪੋ ਆਪਣੇ ਖਿਆਲ ਨੇ। ਇੱਕ ਅਗਲੇ ਕਾਲਰ ਸਾਡੇ ਨਾਲ ਇਸ ਪ੍ਰੋਗਰਾਮ ਜੁੜ ਰਹੇ ਹੈ, ਕਿੱਥੋਂ ਬੋਲਦੇ ਹੋ, ਕੌਣ ਬੋਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ, ਤੁਹਾਡਾ ਸਵਾਗਤ ਹੈ।
ਮੇਰੀ ਆਵਾਜ਼ ਆ ਰਹੀ ਹੈ?
ਜੀ ਸਰ।
ਜੀ, ਕੀ ਕਹਿਣਾ ਚਾਹੁੰਦੇ ਹੋ, ਕਿੱਥੋਂ ਬੋਲਦੇ ਹੋ?
ਸਰ ਦੁਬਾਰਾ ਰਿਪੀਟ ਕਰਿਓ।
ਮੈਂ ਕਹਿ ਰਿਹਾ ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ?
ਸਰ ਸਮਰਾਲੇ ਸਮਰਾਲੇ ਤੋਂ ਮਾਈਕਲ ਗੱਲ ਕਰ ਰਿਹਾ ਸਰ।
ਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਹਾਲਾਤ ਨੇ?
ਸਰ ਦੁਬਾਰਾ ਕੁਐਸਚਨ ਕਰਿਓ ਸਰ, ਪ੍ਰੋਪਰ ਆਵਾਜ਼ ਨਹੀਂ ਆ ਰਹੀ।
ਮੈਂ ਇਹ ਕਹਿਣਾ ਚਾਹੁੰਦਾ ਕਿ ਤੁਹਾਡੇ ਹਾਲਾਤ ਕੀ ਹੈ, ਪੰਜਾਬ ਦੇ ਉਜਾੜੇ ਸੰਬੰਧੀ ਕੀ ਸੋਚਦੇ ਹੋ?
ਸਰ ਇਸ ਸਮੇਂ ਜਿਹੜਾ ਮਾਛੀਵਾੜਾ ਦੇ ਮਾਛੀਵਾੜਾ ਸਾਹਿਬ ਦੇ ਨਾਲ ਲੱਗਦਾ ਜਿਹੜਾ ਸਤਲੁਜ ਦਰਿਆ ਵਗਦਾ, ਉੱਥੇ ਧੁੱਲਿਆ ਵਾਲਾ ਤੇ ਉੱਥੇ ਜਿਹੜੀ ਪੰਜਾਬ ਸਰਕਾਰ ਵੱਲੋਂ ਤੇ ਆਪਣੇ ਮਨਰੇਗਾ ਵੱਲੋਂ ਔਰ ਡਰੇਨਿੰਗ ਅਫਸਰ ਉੱਥੇ ਮੌਕੇ ਤੇ ਮੌਜੂਦ ਹੁੰਦੇ ਨੇ, ਪਰ ਕਿਤੇ ਨਾ ਕਿਤੇ ਢਾਹ ਪਾਣੀ ਨੇ ਲਾਈ ਹੋਈ ਹੈ ਕਿ ਉੱਥੇ ਕੁਛ ਕੁ ਜ਼ਿਮੀਂਦਾਰ ਨੇ ਜਿਨ੍ਹਾਂ ਦੀ ਕੁਛ ਏਕੜ ਆ ਕੁਛ ਏਕੜ ਆ ਜ਼ਮੀਨ ਆ ਜਿਹੜੀ ਦਰਿਆ ਦੇ ਵਿੱਚ ਵਗ ਚੁੱਕੀ ਆ ਤੇ ਕਈ ਏਕੜ ਦੇ ਨਾਲ ਨਾਲ ਫਸਲ ਨੂੰ ਵੀ ਸਰ ਉੱਥੇ ਨੁਕਸਾਨ ਪਹੁੰਚਿਆ। ਤੇ ਉੱਦਾਂ ਹੀ ਅੱਜ ਇੱਕ ਤੁਸੀਂ ਬੰਨ ਹੈ ਜਿਹੜਾ ਉੱਥੇ ਲਗਾਤਾਰ ਪ੍ਰਸ਼ਾਸਨ ਪੱਬਾਂ ਭਾਰ ਹੋ ਕੇ ਜ਼ੋਰਾਂ ਤੇ ਕੰਮ ਕਰ ਰਿਹਾ ਕਿ ਜਿਹੜੇ ਨਾਲ ਲੱਗਦੇ ਬਾਰਾਂ ਤੇਰਾਂ ਸੌ ਪਿੰਡ ਆ ਕਿ ਉਹਨਾਂ ਨੂੰ ਨੁਕਸਾਨ ਨਾ ਪਹੁੰਚੇ ਸਰ।
ਜੀ ਠੀਕ ਹੈ, ਸਮਾਂ ਕੱਢਿਆ, ਗੱਲਬਾਤ ਕੀਤੀ, ਤੁਹਾਡਾ ਸ਼ੁਕਰੀਆ। ਸੋ ਇਸ ਤਬਾਹੀ ਦੀ ਭਰਪਾਈ ਕਿਵੇਂ ਹੋਏਗੀ, ਸਾਡਾ ਸਵਾਲ ਇਸ ਦੇ ਇਰਦ ਗਿਰਦ ਹੈ, ਕਿਉਂਕਿ ਲੱਖਾਂ ਏਕੜ ਫਸਲ ਤਬਾਹ ਹੋਈ ਹੈ। ਉਹਨਾਂ ਖੇਤਾਂ ਨੂੰ ਅਜਿਹਾ ਫੇਰ ਤੋਂ ਬਣਾਉਣ ਲਈ, ਉਹਨਾਂ ਨੂੰ ਆਬਾਦ ਕਰਨ ਲਈ, ਇਸ ਬਰਬਾਦ ਦੀ ਭਰਪਾਈ ਦੇ ਲਈ ਇੱਕ ਬਹੁਤ ਵੱਡੀ ਚੁਣੌਤੀ ਸਾਡੇ ਦਰਮਿਆਨ ਹੈ। ਹਲੇ ਤਾਂ ਪਾਣੀ ਉਤਰਿਆ ਨਹੀਂ, ਪਾਣੀ ਵੱਧ ਰਿਹਾ ਹੈ। ਜਦੋਂ ਪਾਣੀ ਉਤਰਿਆ ਤੇ ਤਰ੍ਹਾਂ ਤਰ੍ਹਾਂ ਦੀਆਂ ਨਵੀਆਂ ਸਮੱਸਿਆਵਾਂ, ਨਵੀਆਂ ਚੁਣੌਤੀਆਂ ਸਾਡੇ ਸਾਹਮਣੇ ਹੋਣਗੀਆਂ ਔਰ ਮਹਾਮਾਰੀ ਫੈਲਣ ਦਾ ਖਤਰਾ ਰਹੇਗਾ। ਲੋਕਾਂ ਨੂੰ ਦਵਾ ਬੂਟੀ ਤੋਂ ਕਿਵੇਂ ਜਿਹੜਾ ਹੈ ਪਹੁੰਚਦੀ ਕਰਕੇ ਉਹਨਾਂ ਨੂੰ ਇਸ ਬਿਮਾਰੀਆਂ ਤੋਂ ਬਚਾਉਣਾ ਹੈ, ਚਾਹੇ ਉਹ ਚਮੜੀ ਸੰਬੰਧੀ ਰੋਗ ਹੋਣ, ਸਾਹ ਸੰਬੰਧੀ ਰੋਗ ਹੋਣ, ਇਹ ਅਜਿਹੀਆਂ ਚੀਜ਼ਾਂ ਬਹੁਤ ਜਦੋਂ ਤੁਸੀਂ ਗਰਾਊਂਡ ਤੇ ਵਿਚਰਦੇ ਹੋ ਤੁਸੀਂ ਮਹਿਸੂਸ ਕਰ ਸਕਦੇ ਹੋ ਕਿ ਵਾਪਰਦੀਆਂ ਨੇ। ਔਰ ਇਹਦੇ ਵਿੱਚ ਜਦੋਂ ਮਰੇ ਹੋਏ ਜਿਹੜੇ ਪਸ਼ੂ ਹੈ ਉਹਨਾਂ ਨੂੰ ਜਿਹੜਾ ਹੈ ਉਹਨਾਂ ਨੂੰ ਕਿਸੇ ਹੀਲੇ ਲਾਉਣਾ, ਉਹਨਾਂ ਨੂੰ ਉਹਨਾਂ ਥਾਵਾਂ ਦੇ ਉੱਤੇ ਪਹੁੰਚਾਉਣਾ, ਇਹ ਵੀ ਇੱਕ ਬਹੁਤ ਵੱਡਾ ਕੰਮ ਰਹਿੰਦਾ, ਕਿਉਂਕਿ ਰਾਹ ਰਸਤੇ ਤਾਂ ਬੰਦ ਹੋ ਗਏ ਹੁੰਦੇ ਆ। ਅੱਜ ਤਾਂ ਜੋ ਸਾਨੂੰ ਜਿਹੋ ਜਿਹਾ ਇਨਫਰਾਸਟ੍ਰਕਚਰ ਅਸੀਂ ਬਿਫੋਰ ਫਲੱਡਸ ਵੇਖਿਆ ਸੀ ਉਹੋ ਜਿਹਾ ਨਹੀਂ ਰਹੇਗਾ, ਕਿਉਂਕਿ ਪਾਣੀ ਦੇ ਇਸ ਪ੍ਰੈਸ਼ਰ ਦੇ ਨਾਲ ਰੋਡਸ, ਲਿੰਕ ਰੋਡਸ ਟੁੱਟ ਜਾਂਦੀਆਂ। ਜਿੱਥੇ ਵੱਡੀਆਂ ਵੱਡੀਆਂ ਸੜਕਾਂ ਟੁੱਟ ਗਈਆਂ ਤੇ ਛੋਟੀਆਂ ਦੀ ਕੀ ਹਿਮਾਕਤ, ਕੀ ਉਹ ਹੈ। ਇੱਕ ਹੋਰ ਕਾਲਰ ਸਾਡੇ ਨਾਲ ਜੁੜ ਰਹੇ ਆ, ਤੁਹਾਡਾ ਸਵਾਗਤ ਹੈ। ਕੌਣ ਬੋਲਦੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜਲੰਧਰ ਜ਼ਿਲ੍ਹੇ ਤੋਂ ਸੁਨੀਲ ਗੱਲ ਕਰ ਰਿਹਾ ਜੀ।
ਜੀ, ਕੀ ਹਾਲਾਤ ਨੇ ਜ਼ਿਲ੍ਹਾ ਜਲੰਧਰ ਦੇ?
ਬਿਲਕੁਲ ਗੱਲ ਕਰੀਏ ਤਾਂ ਜਲੰਧਰ ਜ਼ਿਲ੍ਹੇ 'ਚ ਵੀ ਜਿਹੜੀ ਖਬਰਾਂ ਅਨੁਸਾਰ ਗੱਲ ਕਰੀਏ ਤਾਂ ਕਈ ਜਗ੍ਹਾ ਤੇ ਪਾਣੀ ਦੀ ਗੱਲ ਸਾਹਮਣੇ ਆ ਰਹੀ ਹੈ, ਕਿਉਂਕਿ ਹਾਲਾਂਕਿ ਜਿਹੜਾ ਸਤਲੁਜ ਦਰਿਆ ਤੋਂ ਹਾਲੇ ਦਰਿਆ ਬਚਾ ਰਿਹਾ ਹੈਗਾ, ਕਿਉਂਕਿ ਬੰਨ ਟੁੱਟਣ ਦੀ ਜਿਹੜੀ ਕੀ ਹੈ ਗੱਲ ਸਾਹਮਣੇ ਨਹੀਂ ਆਈ, ਕਿਉਂਕਿ ਉੱਥੇ ਪਹਿਲਾਂ ਹੀ ਪ੍ਰਸ਼ਾਸਨ ਵੱਲੋਂ ਕੰਮ ਕੀਤਾ ਗਿਆ ਹੈਗਾ। ਪਰ ਲੇਕਿਨ ਇਸ ਵਾਰ ਜਿਹੜੀ ਹੈ ਚਿੱਟੀ ਬੇਈਂ ਓਵਰਫਲੋ ਹੋਈ ਹੈ, ਜਿਹਦੇ ਕਰਕੇ ਕਈ ਪਿੰਡਾਂ 'ਚ ਪਾਣੀ ਦੀ ਮਾਰ ਪਈ ਹੈ ਤੇ ਲੋਕ ਕਾਫੀ ਜਿਹੜੇ ਨੇ ਉਹ ਪਰੇਸ਼ਾਨ ਹੋਏ ਨੇ। ਤਾਂ ਇਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਪਹਿਲਾਂ ਹੀ ਜਿਹੜਾ ਕਿ ਕਮਰ ਕੱਸ ਲਿੱਤੀ ਜਾਂਦੀ ਤਾਂ ਲੋਕਾਂ ਦਾ ਨੁਕਸਾਨ ਜਿਹੜਾ ਘੱਟ ਹੋਣਾ ਸੀਗਾ। ਹਾਲਾਂਕਿ ਘਰਾਂ 'ਚ ਪਾਣੀ ਤੇ ਕਈ ਜਗ੍ਹਾ ਗਿਆ ਤੇ ਕਈ ਜਗ੍ਹਾ ਨਹੀਂ ਗਿਆ, ਪਰ ਜਿਨ੍ਹਾਂ ਦੀ ਫਸਲਾਂ ਦਾ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ, ਉਸ ਚੀਜ਼ ਨੂੰ ਲੈ ਕੇ ਪਹਿਲਾਂ ਤੋਂ ਹੀ ਕੰਮ ਜਿਹੜਾ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ।
ਜੀ, ਪ੍ਰਸ਼ਾਸਨ ਨੂੰ ਪਹਿਲਾਂ ਤੋਂ ਜਿਹੜੇ ਇੰਤਜ਼ਾਮਾਤ ਕਰਨੇ ਚਾਹੀਦੇ ਸੀਗੇ, ਸੁਨੀਲ ਹੋਰਾਂ ਦਾ ਕਹਿਣਾ, ਜਲੰਧਰ ਤੋਂ ਜੁੜੇ ਸੀ, ਤੁਹਾਡਾ ਸ਼ੁਕਰੀਆ। ਬਹੁਤ ਸਾਰੀਆਂ ਚੀਜ਼ਾਂ ਨੇ ਅਜਿਹੀਆਂ ਜਿਹੜੇ ਜਗ੍ਹਾ ਜਗ੍ਹਾ ਸਵਾਲ ਉੱਠ ਰਹੇ ਆ। ਕਈ ਨਦੀਆਂ ਤੇ ਹਲੇ ਵੀ ਸਫਾਈ ਜਿਹੜੀ ਆ ਹੁਣ ਚੱਲ ਰਹੀ ਹੈ, ਹਾਲਾਂਕਿ ਕਈ ਚੀਜ਼ਾਂ ਬਹੁਤ ਪਹਿਲਾਂ ਹੋ ਜਾਣੀ ਚਾਹੀਦੀਆਂ ਸੀ। ਜਿਹੜੇ ਖਾਸ ਕਰਕੇ ਜਿਹੜੇ ਰੇਨ ਡਰੇਨ, ਜਿਹੜੇ ਬਰਸਾਤੀ ਨਾਲੇ ਜਿਹੜੇ ਆ, ਉਹਨਾਂ ਦੀ ਜਿਹੜੀ ਸਫਾਈ at least time to time ਜ਼ਰੂਰ ਚਾਹੀਦੀ ਹੈ। ਭਾਵੇਂ ਕਿ ਦਾਅਵੇ ਵਾਅਦੇ ਜਿਹੜੇ ਆ ਜ਼ਰੂਰ ਇਸ ਸੰਬੰਧੀ ਕੀਤੇ ਗਏ ਸੀ ਤੇ ਕੀਤੇ ਜਾ ਰਹੇ ਆ ਕਿ ਸਾਰਾ ਕੁਝ ਟਾਈਮ ਔਨ ਟਾਈਮ ਜਿਹੜੀਆਂ ਚੀਜ਼ਾਂ ਵਾਪਰੀਆਂ ਨੇ, ਪਰ ਇਸ ਪਾਣੀ ਦਾ ਜਿਹੜਾ ਫਲੋ ਸੀ ਔਰ ਜਿਸ ਕਦਰ ਡੈਮਸ ਤੋਂ ਛੱਡਿਆ ਗਿਆ ਸੀਗਾ ਔਰ ਜਦੋਂ ਇਹ ਬਰਸਾਤਾਂ ਜਿਹੜੀਆਂ ਨੇ ਲਗਾਤਾਰ ਪਈਆਂ, ਉਹਨਾਂ ਦੇ ਅੱਗੇ ਜ਼ੋਰ ਕਿਸੇ ਦਾ ਨਹੀਂ ਚੱਲਿਆ। ਇੱਕ ਹੋਰ ਕਾਲਰ ਸਾਡੇ ਨਾਲ ਇਸ ਪ੍ਰੋਗਰਾਮ 'ਚ ਜੁੜੇ, ਤੁਹਾਡਾ ਸਵਾਗਤ ਹੈ। ਕੌਣ ਬੋਲਦੇ ਹੋ, ਕਿੱਥੋਂ ਬੋਲਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਲੁਧਿਆਣਾ ਤੋਂ ਬੋਲ ਰਿਹਾ ਜੀ, ਸੰਜੀਵ।
ਜੀ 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 ਜੀ
ਹੈਲੋ ਜੀ ਸਰ, ਬੜੀ ਬਾੜ ਕਰਕੇ ਬੜੀ ਦਿੱਕਤ ਆ ਰੱਖੀ ਹੈ ਇੱਧਰ। ਬੁੱਢੇ ਨਾਲੇ ਦੇ ਕੋਲ ਜਿਹੜਾ ਪਾਣੀ ਹੈਗਾ ਸਾਰਾ ਉੱਪਰ ਉੱਪਰ ਤੱਕ ਆ ਕੇ ਬਾਹਰ ਸੜਕਾਂ ਘਰਾਂ ਤੱਕ ਵੜੀ ਜਾ ਰਿਹਾ। ਇਹ ਬਹੁਤ ਦਿੱਕਤ ਹੋ ਰੱਖੀ ਇੱਧਰ ਪਾਣੀ ਦੀ।
ਜੀ ਕਿਹੋ ਜਿਹੀ ਦਿੱਕਤ ਹੈ, ਕਿਹੋ ਜਿਹੀਆਂ ਸਮੱਸਿਆਵਾਂ ਨਾਲ ਦੋ ਚਾਰ ਹੋਣਾ ਪੈ ਰਿਹਾ?
ਸਮੱਸਿਆ ਪਾਣੀ ਜਿਵੇਂ ਸੜਕਾਂ 'ਤੇ ਆ ਗਿਆ, ਰੁੜ ਗਿਆ ਸਾਰਾ, ਔਰ ਉਹਨਾਂ ਕਰੰਟ ਲੱਗਣ ਦਾ ਖਤਰਾ ਹੋ ਜਾਂਦਾ। ਖੱਡੇ ਕਿੱਥੇ, ਨਾਲੇ ਹੈਗੇ ਨੇ, ਕਿੱਥੇ ਸੀਵਰ ਹੈਗੇ ਨੇ, ਇਹ ਪਤਾ ਨਹੀਂ ਲੱਗ ਪਾਉਂਦਾ। ਉਹ ਚੋਟ ਲੱਗ ਸਕਦੀ ਹੈ, ਬੱਚੇ ਹੈਗੇ ਨੇ, ਬਜ਼ੁਰਗ ਹੈਗੇ, ਕੋਈ ਜਾਣਾ ਆਉਣਾ ਹੋਏ ਕਿਸ ਨੇ ਤੇ ਜ਼ਰੂਰੀ ਕੰਮਾਂ 'ਚ ਜਾਣਾ, ਕੁਛ ਕਰਨਾ ਤੇ ਉਹ ਨਹੀਂ ਜਾ ਪਾ ਰਹੇ, ਦਿੱਕਤਾਂ ਆ ਰਹੀਆਂ ਉਹਦੀ। ਔਰ ਲਾਈਟ ਕੱਟ ਕਰਤੀ ਹੈ ਪਾਣੀ ਕਰਕੇ, ਤੇ ਉਹਦੀ ਬੜੀ ਸਮੱਸਿਆ ਹੋ ਰੱਖੀ ਬਹੁਤ।
ਜੀ ਠੀਕ ਹੈ, ਸ਼ੁਕਰੀਆ ਤੁਹਾਡਾ ਸਮਾਂ ਕੱਢਿਆ, ਗੱਲਬਾਤ ਕੀਤੀ ਹੈ। ਔਰ LokanDaSpokesman ਪ੍ਰੋਗਰਾਮ ਦੇ ਵਿੱਚ ਸਾਡੀ ਕੋਸ਼ਿਸ਼ ਜ਼ਰੂਰ ਇਹ ਰਹਿੰਦੀ ਹੈ ਕਿ ਤੁਹਾਡੇ ਨਾਲ ਗੱਲਬਾਤ ਹੋ ਸਕੇ, ਮੁੱਦੇ ਉਹ ਲੈ ਕੇ ਆ ਸਕੇ ਜਿਹੜੇ ਆਮ ਲੋਕਾਂ ਦੇ ਨਾਲ ਜੁੜੇ ਹੋਏ ਰਹਿੰਦੇ ਆ। ਅੱਜ ਦੇ ਲਈ ਇੰਨਾ ਹੀ, ਮੁੜ ਮਿਲਾਂਗੇ ਕਿਸੇ ਹੋਰ ਵਿਸ਼ੇ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।
ਅਜੇ ਤੱਕ ਸਾਡੀ ਨਾ ਤੇਈ ਚ ਇੰਨੀ ਬਰਬਾਦੀ ਹੋਈ, ਕੱਖ ਨਹੀਂ ਮਿਲਿਆ। ਅੱਜ ਫੇਰ ਪੂਰੀ ਮੰਡ ਦੇ ਇਲਾਕੇ ਦੀ ਬਰਬਾਦੀ ਹੋ ਗਈ।
ਸਾਰਿਆਂ ਨੂੰ ਪਤਾ ਜੀ, ਅੱਜ ਤੋਂ ਦੋ ਮਹੀਨੇ ਪਹਿਲਾਂ ਗੇੜੇ ਮਾਰੀ ਜਾਂਦੇ ਆ, ਆ ਕੇ ਕੁਛ ਵੀ ਨਹੀਂ ਕਰਦੇ ਹੈਗੇ, ਗੇੜੇ ਮਾਰ ਕੇ ਚੱਲ ਜਾਂਦੇ ਆ।
ਜੇ ਉਹ ਲਗਾਤਾਰ ਪਾਣੀ ਕੱਢੀ ਜਾਂਦੇ ਤੇ ਪਾਣੀ ਮੇਰਾ ਖਿਆਲ ਜਮ੍ਹਾਂ ਨਹੀਂ ਹੋਣਾ। ਜੇ ਪਾਣੀ ਜਮ੍ਹਾਂ ਨਾ ਹੁੰਦਾ ਤੇ ਆਹ ਇਲਾਕਾ ਬਚ ਸਕਦਾ ਸੀ।
ਹਾਂ, ਬਾਰਿਸ਼ ਨਾਲ ਨਰਮੇ ਦਾ ਨੁਕਸਾਨ ਜ਼ਿਆਦਾ ਹੈ, ਝੋਨੇ ਦਾ ਘੱਟ ਆ। ਮੰਨ ਲਾ ਹੁਣ ਆਹ ਝੋਨਾ ਦੇਖ ਲਓ ਜੀ, ਇਹ ਜੇ ਇਸ ਤੋਂ ਬਾਅਦ ਪਾਣੀ ਹੋਰ ਆ ਗਿਆ ਤੇ ਪਾਣੀ ਆਈ ਜਾਂਦਾ ਤੇ ਝੋਨਾ ਵੀ ਖਤਮ ਹੈ, ਨਾ ਇਹ ਝੋਨਾ ਹੋਵੇ। ਪਿਛਲੇ ਦੋ ਸਾਲਾਂ 'ਚ ਨਰਮਾ ਜਮ੍ਹਾਂ ਨਹੀਂ ਹੋਇਆ ਸੀਗਾ। ਇਸ ਵਾਰ ਨਰਮੇ ਤੋਂ ਥੋੜ੍ਹੀ ਜਿਹੀ ਆਸ ਸੀ ਕਿਸਾਨਾਂ ਨੂੰ, ਇਸ ਵਾਰ ਨਰਮਾ ਸਾਰਾ ਮੀਂਹ ਨੇ ਖਰਾਬ ਕਰ ਦਿੱਤਾ।
ਬੀਬੀਆਂ ਤਾਂ ਦੁਖੀ ਹੋ, ਕਹਿੰਦੇ ਅਸੀਂ ਪਾਣੀ ਨਹੀਂ ਲੈ ਸਕਦੇ।
ਬਾਰਾਂ ਬਾਰਾਂ ਲੱਖ ਦੀ ਸ਼ਰਾਬ ਵੰਡੀ ਹੈ।
ਤਾਂ ਸਭ ਤੋਂ ਵੱਡਾ ਮਸਲਾ ਕੀ ਹੈ?
ਸਾਨੂੰ ਦੇਖਣ ਦੀ ਸਾਡੇ ਦਰਸ਼ਨ ਨਹੀਂ ਪਾਈ ਕਿਸੇ।
ਤੇ ਇੱਥੇ ਬੜੀਆਂ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ ਤੇ ਇੱਕ ਡਾਕਟਰ ਨੂੰ ਵੀ ਮਨਰੇਗਾ ਦਾ ਕੰਮ ਮਿਲਣਾ ਚਾਹੀਦਾ ਸੀ। ਕਦੀ ਮੰਗੋ ਤਾਂ ਸਹੀ, ਇੱਥੇ ਕੋਈ ਫੈਕਟਰੀ ਆਏ।
ਸਾਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਜੀ, ਹੁਣ ਮੇਰੀ ਲਾਈਨਮੈਨ ਦਾ ਕੋਰਸ ਕਲੀਅਰ ਹੈ।
ਨਸ਼ਾ ਦਾ ਨਾ ਹਟਣਾ, ਨਾ ਕੋਈ ਹਟਾ ਸਕਦਾ।
ਉਹਨਾਂ ਦੀ ਟੁੱਟ ਗਈ ਹੈ, ਪਰ ਜਿਹੜਾ ਚੋਰ ਤਾਂ ਚੋਰ ਰਹਿੰਦਾ।
ਕਿੰਨਾ ਵਿਕਾਸ ਹੋਇਆ?
ਕਰ ਰਿਹਾ ਜੀ ਵੀ ਮੈਨੂੰ ਕੈਨੇਡਾ ਭੇਜੋ, ਕੈਨੇਡਾ ਭੇਜੋ।
ਜੇ ਸਾਡਾ ਜਵਾਕ ਹੀ ਨਾ ਬਚਿਆ ਕੰਮ ਕਰਕੇ ਕੀ ਕਰੂ?
ਹਿੰਮਤ ਅਣਖ ਦਲੇਰੀ, ਬਾਪੂ ਦੀ ਹੱਲਾ ਸ਼ੇਰੀ, ਸ਼ਰੀਰ ਸਤੀਰਾਂ ਵਰਗੇ ਹਰ ਮੈਦਾਨ ਫਤਿਹ ਨੇ ਕਰਦੇ। ਜਿੱਤ ਦਾ ਜਨੂਨ ਆ, ਤੱਤਾ ਬੜਾ ਖੂਨ ਆ, ਜੋ ਰਗਾਂ ਵਿੱਚ ਵਗਦਾ ਜੋਸ਼ ਜਵਾਨੀ ਜਜ਼ਬਾ ਪੰਜਾਬ ਚੋਂ ਹੀ ਲੱਭਦਾ, ਜੋਸ਼ ਜਵਾਨੀ ਜਜ਼ਬਾ ਪੰਜਾਬ ਚੋਂ ਹੀ ਲੱਭਦਾ।
ਮੈਂ ਉਹ ਬੋਲਾਂਗਾ ਸ਼ੁਰੂ ਕਰਨ ਵੇਲੇ ਜੋ ਗੁਰੂ ਨਾਨਕ ਨੇ ਇਰਾਕ ਵਿੱਚ ਕਿਹਾ ਸੀ। ਜਦ ਬਾਬਾ ਨਾਨਕ ਇਰਾਕ ਵਿੱਚ ਗਏ ਤਾਂ ਉਹਨਾਂ ਨੇ ਕਿਹਾ, ਗੁਰਬਰ ਅਕਾਲ, ਸਤਿ ਸ੍ਰੀ ਅਕਾਲ। ਸਾਰੀ ਦੁਨੀਆ ਦਾ ਗੁਰੂ ਇੱਕ ਹੈ ਤੇ ਉਹ ਸਤਿ ਸ੍ਰੀ ਅਕਾਲ ਹੈ।
ਕਿਸੇ ਮੱਛਰ ਜਾਂ ਮੱਖੀ ਨੂੰ ਮਾਰਨਾ ਬਹੁਤ ਆਸਾਨ ਹੈ, ਕਿਉਂਕਿ ਉਹਨਾਂ ਦੀ ਆਵਾਜ਼ ਨਹੀਂ ਹੁੰਦੀ।
ਔਖਾ ਸੀ ਪੈਂਡਾ ਜਦ ਮੁਸ਼ਕਿਲ ਸਨ ਹਾਲਾਤ, ਉਹਨਾਂ ਵੇਲਿਆਂ ਵਿੱਚ ਕਲਮ ਤੋਂ ਕੀਤੀ ਸੀ ਸ਼ੁਰੂਆਤ, ਪੰਨਿਆਂ ਤੇ ਉਕੇਰੀ ਸੀ ਪੰਜਾਬ ਦੀ ਸਿਆਹੀ। ਜਦ ਲੋੜ ਸੀ ਆਪਣਿਆਂ ਨੂੰ, ਉਦੋਂ ਬੁਲੰਦ ਕੀਤੀ ਸੀ ਆਪਣਿਆਂ ਦੀ ਆਵਾਜ਼। ਸਰਦਾਰ ਜੋਗਿੰਦਰ ਸਿੰਘ ਜੀ ਨੇ ਪੰਜਾਬ ਦੇ ਮਸਲਿਆਂ ਨੂੰ ਜਿਸ ਨਿਡਰਤਾ ਨਾਲ ਚੁੱਕਿਆ ਤੇ ਹਮੇਸ਼ਾ ਸੱਚ ਦਾ।